ਜਤਿੰਦਰ ਤੇ ਸੁਨੀਲ 900 ਕਿਲੋਮੀਟਰ ਤੋਂ ਬਿੱਟੂ ਭਾ ਕੋਲੇ ਆਏ ਅੱਜ, 900 ਕਿਲੋਮੀਟਰ ਤੋਂ। ਇਹ ਤੁਹਾਨੂੰ ਆਪਾਂ ਉਹਨਾਂ ਵੀਰਾਂ ਤੋਂ ਹੀ ਪਛਾਣਾ ਵੀ ਕਿੱਥੋਂ ਆਏ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਭਈਆ?
ਮੌਜਾਂ ਬਈ।
ਮੈਂ ਹਿੰਦੀ ਬੋਲਾਂ ਕਿ ਪੰਜਾਬੀ?
ਪੰਜਾਬੀ। ਪੰਜਾਬੀ ਬੋਲ ਲਓ, ਪੰਜਾਬੀ ਚੱਲਦੀ ਹੋਈ।
ਉਧਰ ਚੱਲਦੀ ਆ ਪੰਜਾਬੀ?
ਆਪਣੇ ਚੱਲਦੀ ਹੈ।
ਹਾਏ ਹਾਏ ਹਾਏ। ਬਿੱਟੂ ਬਾਈ ਕਾ ਕਿਹੜਾ ਟਰੈਕਟਰ ਆਪਣਾ? ਟਰੈਕਟਰ ਕਿਹੜਾ?
Farm 60।
Farm 60।
Power Max.
Power Max. ਪਹਿਲਾਂ ਕਿਵੇਂ ਚੱਲਦਾ ਸੀਗਾ?
ਪਹਿਲਾਂ ਤਾਂ ਕੋਈ ਨਹੀਂ, ਠੀਕ ਆ ਠੀਕ ਹੀ ਆ, ਟਾਈਮ ਪਾਸ ਕਰਾਉਂਦਾ ਸੀ, ਦੱਬਦਾ ਬਹੁਤ।
ਇੱਥੇ ਕਿਵੇਂ ਪਹੁੰਚੇ ਤੁਸੀਂ?
ਇੱਥੇ ਤਾਂ ਤੁਹਾਡੀ ਵੀਡੀਓ ਵੇਖ ਕੇ ਪਹੁੰਚੇ।
ਧੰਨਵਾਦ ਬਾਈ। ਹੁਣ ਧੰਨਵਾਦ ਬਾਈ।
ਤੁਹਾਡੀ ਵੀਡੀਓ ਕਰਕੇ ਅਸੀਂ ਇੱਥੇ ਆਏ ਹਾਂ।
ਉਹ ਤੁਹਾਨੂੰ ਸਮਝ ਲੱਗ ਗਈ ਵੀ ਪਹਿਲਾਂ ਕਿਵੇਂ ਸੀ ਤੇ ਹੁਣ ਕਿਵੇਂ ਆ?
ਹਾਂ ਹਾਂ, ਸਮਝ ਲੱਗ ਗਈ, ਡੀਜ਼ਲ ਹੋ ਗਿਆ ਸੈੱਟ ਇੱਕਦਮ।
ਹੋ ਗਿਆ ਨਾ ਵੀ ਉਹ ਬਿੱਟੂ ਭਾ ਨੇ ਜਿਵੇਂ ਜਿਵੇਂ ਨਿਉ ਨਿਉ ਕਰਤਾ ਨਾ ਸੈੱਟ ਸਾਹਿਬ ਦਾ, ਉਹ ਸਮਝਾਇਆ ਵੀ ਕੀ ਕੀ ਪਾਇਆ।
ਹਾਂ, ਕਰਤਾ ਜਮਾ। ਹਾਂ,
ਕਹਿਣ ਦਾ ਮਤਲਬ ਇਹ ਆ ਵੀ ਤੁਹਾਡੇ ਸਾਹਮਣੇ ਹੋਇਆ ਸਾਰਾ ਕੁਝ,
ਸਾਰਾ ਅੱਖਾਂ ਦੇ ਸਾਹਮਣੇ ਹੋ ਗਿਆ।
ਕੁਛ ਪਾਸੇ ਦਾ ਨਹੀਂ ਨਾ ਪਾਇਆ, ਜੋ ਕੱਢਿਆ ਜੋ ਪਾਇਆ ਸਭ ਸਾਹਮਣੇ।
ਨਾ ਨਾ, ਪਾਸੇ ਵਾਲਾ ਕੋਈ ਪਾਇਆ।
ਦੱਬੀ ਆਉਂਦਾ ਗਿੱਲੀ। ਇਹ ਤਾਂ ਨਾ ਮੈਨੂੰ ਵੀਡੀਓ ਬਣਾਉਣ ਨਹੀਂ ਦਿੰਦਾ।
ਕਿੱਲੀ ਕੱਢੀ ਜਾਂਦਾ।
ਪਹਿਲੀਆਂ ਵੀਡੀਓ ਮੈਂ ਅੱਗੇ ਵੀ ਦੱਸ ਕੇ ਤੁਹਾਨੂੰ ਹਟਿਆ, ਮੈਂ ਚੋਰੀ ਬਣਾਈ ਆ, ਚੋਰੀ ਨਹੀਂ, ਮਤਲਬ ਐਂ ਕਹਿ ਕੇ ਵੀ ਉਹਨੂੰ ਬਣਾ ਲੈਂਦੇ, ਇਹ ਬਣਾਉਣ ਨਹੀਂ ਦਿੰਦਾ।
ਹੂੰ ਹੂੰ
ਅੱਜ ਵੀ ਆਪਾਂ ਪੁੱਛਦੇ ਹਾਂ, ਐਂ ਹੀ ਆਪਾਂ ਪੁੱਛ ਲੈਣਾ, ਵੀਡੀਓ 'ਚ ਕੁਛ ਨਹੀਂ ਕਹਿੰਦਾ। ਉਸਤਾਦ ਜੀ ਹੋ ਗਿਆ ਸੈੱਟ?
ਕਰਦੇ ਪਏ ਆ ਜੀ ਹਾਲੇ।
ਕਰਦੇ ਪਏ? ਕਿੰਨਾ ਕੁ ਰਹਿ ਗਿਆ?
ਟਾਈਮ ਲੱਗ ਜਾਣਾ ਥੋੜਾ ਜਿਹਾ ਹਾਲੇ।
ਅੱਧਾ ਘੰਟਾ।
ਲੱਗ ਜਾਣਾ। ਕਿਉਂ ਡੀਜ਼ਲ।
ਉਸਤਾਦ ਜੀ 2 ਕੁ ਮਿੰਟ ਟਾਈਮ ਦਓਗੇ? 2 ਕੁ ਮਿੰਟ ਹੀ, ਜ਼ਿਆਦਾ ਨਹੀਂ ਲੈਂਦੀ।
ਹਾਂਜੀ ਹਾਂਜੀ, ਦੱਸੋ।
ਮੈਂ ਤਾਂ ਅੱਗੇ ਕਹਿ ਕੇ ਹਟਿਆ ਵੀ ਮੈਂ ਕਿਹਾ ਅਸੀਂ ਅੱਗੇ ਬੜੀ ਔਖੀ ਵੀਡੀਓ ਬਣਾਈ ਦੀ ਇਹਦੀ।
ਹਾਂ,
ਇਹ ਫਾਰਮ ਟਰੱਕ ਵੀਰੇ ਜਿਵੇਂ ਕਹਿੰਦੇ 60,
55 HP ਵਾਲਾ ਜੀ।
ਇਹ 15, ਇਹ ਕਿੰਨਾ ਮਾਡਲ? 15 ਮਾਡਲ ਦੀ ਹੈ ਨਾ?
21 21।
21 ਮਾਡਲ।
ਅੱਛਾ 21 ਮਾਡਲ, ਸੌਰੀ 21 ਮਾਡਲ। 21 ਦੇ ਵਿੱਚ ਉਹ CRD ਤੋਂ ਬਿਨਾਂ ਵਾਲੇ, ਉਹ 55 HP ਵਾਲੇ ਆ,
ਬਿਨਾਂ
ਹਾਂ, ਇਹ 55 ਹੀ ਹੈ ਜੀ, ਦੱਸਿਆ ਕੰਮ ਕਾਪੀ ਵਿੱਚ ਵੀ 55 ਹੈ। ਕਾਪੀ 'ਚ ਖਰਾ 50 ਹੋਊਗਾ, ਉਹਦਾ ਹੈ 55 HP ਆ। R 61 number pump ਹੈ ਜੀ ਇਹ।
R 6115, ਠੀਕ ਹੈ ਜੀ।
ਹਾਂ, ਸਟੋਕ ਲੰਮੀ ਵਾਲਾ ਇੰਜਨ ਹੈ ਇਹ।
ਟੋਟਲ
ਸਟੋਕ ਲੰਮੀ ਵਾਲਾ 131 ਸਟੋਕ ਹੈ, 106 6.4 ਕਰਿਆ 5 ਬੋਰ ਆ।
ਨਹੀਂ, ਤੁਹਾਨੂੰ ਇੱਥੇ ਬੈਠਿਆ ਕਿਵੇਂ ਪਤਾ?
ਪਤਾ ਜੀ ਆ ਸਾਰਾ ਕੁਝ ਲਿਖਿਆ ਹੁੰਦਾ, ਇੱਦਾਂ ਥੋੜ੍ਹੀ ਹੁੰਦਾ ਕੋਈ। ਹੁਣ ਬੁੱਢੇ ਹੋ ਗਏ ਕੰਮ ਕਰਦੇ ਕਰਦੇ ਤਾਂ ਪਤਾ ਹੁੰਦਾ, ਸਾਰਾ ਲਿਖਿਆ ਹੁੰਦਾ ਇੱਥੇ ਸਾਰਾ ਕੁਝ ਸਿਸਟਮ। ਉਸ ਅਕੋਰਡਿੰਗ ਦਾ ਪੰਪ ਸੈੱਟ ਹੋਣਾ ਜੀ।
ਹੁਣ ਇਹ ਵਾਲਾ ਟਰੈਕਟਰ ਪਹਿਲਾਂ ਨਾਲੋਂ ਡੀਜ਼ਲ ਘੱਟ ਖਾਊਗਾ ਕਿ ਵੱਧ?
ਘੱਟ ਖਾਣਾ ਜੀ ਕੰਮ ਇਹ, ਯਾਨੀ ਕਿ ਹੁਣ 55 HP ਦਾ ਆ ਇਹ, 62 60 ਤੋਂ ਪਲੱਸ ਜਾਊ, 60 65 ਦੇ ਆਰ ਵਿੱਚ ਰਹੂਗਾ ਇਹ।
60 ਤੋਂ 65 ਦੇ ਵਿੱਚ ਵਿੱਚ।
ਹਾਂ, ਇੰਨੀ ਪਾਵਰ ਇਹਦੀ ਚੱਕ ਹੋਣੀ ਹੈ ਜੀ ਹੁਣ।
ਉਸਤਾਦ ਜੀ ਕਹਿੰਦੇ ਵੀ 60 65 ਦੇ ਵਿੱਚ ਵਿੱਚ ਰਹੂ, ਵੀ ਇਹ 55 ਤੋਂ, ਮਤਲਬ 55 ਤੁਸੀਂ ਕਹਿੰਦੇ ਹੋ ਵੀ 60 65 ਦੇ ਵਿੱਚ ਵਿੱਚ ਰਹੂ।
55 HP ਤਾਂ ਹੈਗਾ ਹੀ ਹੈਗਾ ਜੀ ਪਹਿਲਾਂ, ਕਰਦਾ ਕੁਛ ਨਹੀਂਗਾ ਇਹ 55 HP ਵਾਲਾ ਕਰਦਾ ਕੁਛ ਨਹੀਂਗਾ, ਪਰ ਹੁਣ ਇਹ ਪਾਵਰ ਚੱਕੂਗਾ, ਖਿਚਾਈ ਵਧੀਆ ਨਹੀਂ ਤੇ ਤੇਲ ਖਰਚਾ ਘੱਟ ਜਾਣਾ ਜੀ।
ਹਾਂ ਹਾਂ ਹਾਂ, ਓਕੇ। ਪਹਿਲਾਂ ਤੇ ਤੇਲ ਖਰਚਾ ਫਿਰ ਪਹਿਲਾਂ ਨਾਲ ਕਿਵੇਂ ਘਟੂਗਾ?
ਸਮਾਨ ਚੇਂਜ ਕੀਤਾ ਇਹਦਾ।
ਹੁਣ ਉਹ ਤੁਸੀਂ ਦੱਸਣਾ ਨਹੀਂ।
ਇੱਦਾਂ
ਆਹ ਇਹਦਾ ਕਲਾਗਰੀ ਹੈ, ਉਹ ਹੀ ਤੁਸੀਂ ਦੱਸਣਾ ਨਹੀਂ ਹੈ।
ਹਾਂ, ਉਹ ਤਾਂ ਗੁਪਤ ਗੱਲ ਹੈ, ਗੁਪਤ ਗੱਲ ਹੈ, ਗੁਪਤ ਗੱਲ ਹੈ।
ਚਲੋ ਕੋਈ ਗੱਲ ਨਹੀਂ, ਤੁਹਾਡੀ ਹਾਂ ਗੁਪਤ ਗੱਲ ਆ, ਤੁਹਾਡੀ ਕਰਾਗਰੀ ਤੁਹਾਡੇ ਸਿਰ ਮੱਥੇ। ਆ ਜਾਓ ਵੀਰੇ ਤੁਸੀਂ।
ਕਰੋ ਤੁਸੀਂ ਗੱਲਬਾਤ।
ਹਾਂ, ਅਸੀਂ ਕਰਦੇ ਹਾਂ। ਬਈ ਤੁਹਾਨੂੰ ਬਾਈ ਦਾ ਸੁਭਾਅ ਕਿਵੇਂ ਲੱਗਾ?
ਸੁਭਾਅ ਬਹੁਤ ਚੰਗਾ, ਨਾਈਸ ਆ ਜਮਾਂ।
ਹੂੰ। ਫੋਨ ਤੇ ਗੱਲਬਾਤ ਕਰ ਲੈਂਦਾ ਕਿ
ਹਾਂ, ਫੋਨ ਤੇ ਗੱਲ ਹੋਈ ਹੈ ਤਾਂ ਹੀ ਆਏ ਆ, ਅਸੀਂ ਇੰਨੀ ਦੂਰ ਤੋਂ
ਆਹੀ ਇੰਨੀ ਦੂਰ ਆਏ ਗੱਲ
ਨਹੀਂ?
ਕੌਣ ਆਉਂਦਾ ਫਿਰ।
ਮਿਸਤਰੀ ਬੰਦੇ ਨਾ ਥੋੜੇ ਖਿਝੇ ਹੁੰਦੇ, ਮੈਂ ਤਾਂ ਤੁਹਾਨੂੰ ਪੁੱਛਿਆ ਕਿਉਂਕਿ ਕੰਮ ਦੇ ਰਿਲੇਟਡ, ਕੋਈ ਕੰਮ ਇਹਦੇ ਕੋਲ ਵੀ ਤੈਨੂੰ ਦੱਸੀ ਨਾ ਆਵੇ।
ਇਹ ਸਭ ਤੋਂ ਵੱਡੀ ਗੱਲ ਆ ਬਾਈ ਜੀ ਕਿ ਵੀ ਜਿਵੇਂ ਅਸੀਂ ਫੋਨ ਕੀਤਾ ਹੈ ਤਾਂ ਇਹਨਾਂ ਨੇ ਕਿਹਾ ਵੀ ਅਸੀਂ ਪੁੱਛਿਆ ਵੀ ਮਤਲਬ ਸੰਡੇ ਹੈ, ਵੀ
ਹਾਂ
ਹਾਂ,
ਹਾਂ ਹਾਂ ਹਾਂ।
ਅਸੀਂ ਇੰਨੀ ਦੂਰੋਂ ਆਈ ਜਾਂਦੇ ਹਾਂ, ਕਿਤੇ ਐਵੇਂ ਨਾ ਹੋਵੇ ਸਾਨੂੰ ਰਹਿਣਾ ਪੈ ਜੇ। ਬਾਈ ਜੀ ਨੇ ਕਿਹਾ ਵੀ ਤੁਸੀਂ ਆ ਜਾਓ, ਤੁਹਾਡਾ ਕੰਮ ਕਰਕੇ ਦਵਾਂਗੇ ਪੰਪ।
ਆਏ ਹਾਏ, ਇਸ ਗੱਲੋਂ ਬੰਦਾ ਘੈਂਟ ਆ,
ਤਸੱਲੀ ਨਾਲ ਕਰਕੇ ਦਵਾਂਗੇ, ਆ ਜਾਓ।
ਹੈਂ ਹਾਂ, ਇਸ ਗੱਲ ਤੋਂ ਆਉਂਦੀ ਸਾਡਾ ਪੰਪ ਨਾਲ ਦੀ ਨਾਲ ਤਿਆਰ ਕਰੀ ਜਾਂਦੇ ਆ।
ਬੰਦਾ ਘੈਂਟ। ਮੈਂ ਚੱਲਿਆ ਹੀ ਸੀ ਆਵੇ ਆਪ ਦਿਲ ਦਾ ਕਰਾ ਕੇ,
ਆਂਦੇ ਸਾਰੀ ਪੰਪ ਤਿਆਰ।
ਹੂੰ
ਤੇ ਉਹ ਵਾਲੇ ਇਹਦੇ ਕੋਲ ਸ਼ੁੱਕਰਵਾਰ ਵਾਲੇ ਪਏ ਆ।
ਹੂੰ।
ਉਹ ਹੁਣ ਇਹਨਾਂ ਨੇ ਖੋਲ੍ਹਣੇ ਸੀਗੇ, ਮਤਲਬ ਮੰਗਲਵਾਰ ਦੀ ਵਾਰੀ ਆ ਸ਼ਾਇਦ ਉਹਨਾਂ ਦੀ, ਸ਼ਾਇਦ ਜਿੰਨਾ ਕਿ ਮੈਨੂੰ ਪਤਾ, ਗਾਂਹ ਇਹਨਾਂ ਨੂੰ ਪਤਾ ਹੋਣਾ। ਮੰਗਲਵਾਰ ਖੋਲ੍ਹਣਗੇ ਉਹਨਾਂ ਨੂੰ। ਤੇ ਬਾਕੀ ਤੁਹਾਡੇ ਏਰੀਆ ਕਿਵੇਂ, ਤੁਹਾਡੀ ਫਸਲ ਕਿਹੜੀ ਕਿਹੜੀ ਹੁੰਦੀ ਆ?
ਸਾਡੀ ਮੇਨ ਤਾਂ ਫਸਲ ਹੈ ਜੀਰਾ,
ਮੇਨ ਜੀਰਾ।
ਮੇਨ ਜੀਰਾ ਹੀ ਹੈ।
ਤੁਸੀਂ ਆਏ ਕਿੱਥੋਂ ਬੇਸਿਕਲੀ ਵੀਰਾਂ ਨੂੰ ਦੱਸ ਦਈਏ ਆਪਾਂ, ਕਿੱਥੋਂ ਆਏ ਤੁਸੀਂ?
ਅਸੀਂ ਆਏ ਹਾਂ, ਸਾਡਾ ਫਲੋਦੀ ਏਰੀਆ ਪੈਂਦਾ,
ਹੈਲੋ
ਫਲੋਦੀ ਜ਼ਿਲ੍ਹਾ ਜੀ,
ਫਲੋਦੀ
ਜੱਸੀ,
ਫਲੋਦੀ ਜ਼ਿਲ੍ਹਾ ਹੈ, ਫਲੋਦੀ
ਜ਼ਿਲ੍ਹਾ ਫਲੋਦੀ ਆ,
ਐਮਰਜੈਂਸੀ ਐਲੀਮੈਂਟ ਮੇਰੇ ਤੋਂ
ਜ਼ਿਲ੍ਹੇ ਦੇ ਨਾਲ ਪਿੰਡ ਹੈ।
ਮੰਡੀ ਫਲੋਦੀ ਪੈਂਦੀ ਹੈ।
ਐਮਰਜੈਂਸੀ ਬਹੁਤ ਚਾਹੀਦੇ ਉੱਥੋਂ ਆਏ ਬੰਦੇ।
ਮੰਡੀ
ਮੰਡੀ ਵੀ ਸਾਨੂੰ ਫਲੋਦੀ ਆ ਤੇ ਜ਼ਿਲ੍ਹਾ ਹੀ ਫਲੋਦੀ ਹੈ।
ਆਹੋ, ਤੂੰ ਸਾਨੂੰ ਹੁਣ ਇੱਕ ਥੋੜ੍ਹਾ ਜਿਹਾ ਲੀਕ ਕਰ ਗਿਆ ਮਸ਼ੀਨ
ਕਿ ਇੱਥੋਂ ਕਿੰਨੀ ਦੂਰ ਆ? ਇੱਥੋਂ
ਇੱਥੋਂ ਹੋ ਜੂਗਾ ਕਰੀਬ 950 ਪਲੱਸ ਆ,
ਬਿਲਕੁਲ ਲੈਸ ਕਰਕੇ ਸਾਨੂੰ ਪੰਪ ਤੇ ਤੂੰ ਸਾਨੂੰ ਨਾ
950 ਤੋਂ ਪਲੱਸ।
ਪਲੱਸ ਆ, ਘੱਟ ਨਹੀਂ ਗਾ,
ਚਾਰ ਪੀਸ ਜ਼ਰੂਰ ਭੇਜ ਜਲਦੀ, ਜਿੰਨਾ ਜਲਦੀ ਹੋ ਸਕਦਾ ਹੈ।
ਬੱਲੇ ਬੱਲੇ, ਬੜੀ ਦੂਰੋਂ ਆਏ ਪਤੰਦਰੋਂ ਤੁਸੀਂ।
ਕੱਲ੍ਹ ਦੇ
ਪਲੱਸ ਹੀ ਹੋਊ, ਘੱਟ ਨਹੀਂ।
ਇਹ ਜਨਾਬ
ਤੁਰਿਆ ਬਾਈ ਯਾਰ।
ਕੱਲ੍ਹ ਦੇ
ਹੋਰ
900 ਕਿਲੋਮੀਟਰ ਤੋਂ ਦੂਰ ਆਏ ਜੀ,
ਹਾਂ,
ਆਇਓ ਤੁਸੀਂ, ਲਾਗੇ ਆ ਜਾਓ।
ਸਾਰੀ ਐਲੀਮੈਂਟ ਉਹ ਮਰਜ਼ੀ ਭਰ ਕੇ ਕਰਾ ਜਾਣ
ਹਨਾ, ਕੱਲ੍ਹ ਦੇ ਤੁਰੇ। ਐਕਚੁਅਲੀ ਕੀ ਆ ਸਾਡੇ ਰਿਸ਼ਤੇਦਾਰ ਹੈ ਆ,
ਓਕੇ,
ਉਧਰ
ਆਏ ਉੱਥੋਂ। ਮੈਂ ਤਾਂ
ਹਾਂਜੀ,
ਹੈ। ਆ ਜਾ, ਆ ਜਾ, ਆਪ ਹੀ ਆ ਜਾ, ਆ ਜਾ, ਆ
ਰਹਿਣਾ ਪੀਡੀਏ ਹਨੂੰਮਾਨਗੜ੍ਹ ਕੋਲੇ
ਓਕੇ,
ਜਾ, ਆ ਜਾ, ਜਲਦੀ ਆ ਜਾ,
ਆ, ਉੱਥੋਂ ਚੱਲ ਕੇ ਮੇਰੇ ਕੋਲ ਸਵੇਰੇ ਪਹੁੰਚੇ ਆ।
ਹਾਂ
ਸਵੇਰੇ ਫਿਰ ਅਸੀਂ ਆ ਉੱਧਰੋਂ ਤਾਂ ਆਏ ਸੀ ਬੱਸੋਂ ਬੱਸੀ,
ਆ ਜਾ, ਵੀ ਆਪ ਹੀ ਆ ਜਾ, ਨਹੀਂ ਤਾਂ
ਹਾਂਜੀ।
ਫਿਰ ਇੱਥੋਂ ਅਸੀਂ ਗੱਡੀ ਲੈ ਕੇ ਇੰਨੀ ਦੂਰ ਆਏ।
ਬੜੀ ਯਾਰ ਦੂਰੋਂ, ਮਤਲਬ 950 ਕਿਲੋਮੀਟਰ ਤੋਂ ਤੁਸੀਂ ਇੱਥੇ।
ਉਹ ਜੱਸੀ ਲਿਆਊਗਾ ਜਾ ਕੇ, ਜੱਸੀ ਨੂੰ ਸੱਦਿਆ ਮੈਂ।
ਉਹ ਤੁਹਾਡਾ ਵੀਡੀਓ ਵੇਖਿਆ, ਬਾਈ ਦਾ ਸੁਭਾਅ ਵੇਖਿਆ ਵੀਡੀਓ 'ਚ ਸਾਰਾ ਵੇਖ ਕੇ ਤੇ ਵਾਹਵਾ ਟਾਈਮ ਹੋ ਗਿਆ ਮੈਨੂੰ, ਮੈਂ ਕਿਹਾ ਲੈ ਕੇ ਜਾਣਾ ਬਾਈਆਂ ਕੋਲੇ ਪੰਪ ਬਸ
ਹਾਂ, ਕਰਾ ਦੇ, ਕਰਾ ਦੇ ਜਲਦੀ।
ਹਾਏ ਓਏ, ਧੰਨਵਾਦ ਯਾਰ ਬਾਈ।
ਆਪਾਂ। ਨਾਲ ਦੇ ਨਾਲ ਹੀ ਖੁਲਾਇਆ, ਖੁਲਾ ਕੇ ਤੇ ਇੱਥੇ ਪਹੁੰਚਿਆ, ਦੋ ਦਿਨ ਲੱਗ ਗਏ ਸਾਨੂੰ।
ਹਾਂ, ਤੁਹਾਡੇ ਲਈ ਵੀਰੇ ਉਧਰ ਮਕੈਨਿਕ ਕਿਵੇਂ ਆ?
ਮਕੈਨਿਕ ਤਾਂ ਬਸ ਠੀਕ ਹੈ, ਠੀਕ ਹੈ, ਸਰਵਿਸ ਸੁਰਵਿਸ ਜੀ ਕਰ ਦਿੰਦੇ ਆ ਟਾਈਮ ਨਾਲ, ਬਾਕੀ ਪੰਪ ਪੁੰਪ ਦੀਆਂ ਸੈਟਿੰਗਾਂ ਹੈ ਨਹੀਂ ਉੱਧਰ।
ਉਧਰ ਹੈ ਨਹੀਂ।
ਮੈਂ ਕੁਛ ਨਹੀਂ, ਪੰਪ ਦੇ ਕੋਈ ਹੱਥ ਨਹੀਂ ਲਾਉਂਦਾ।
ਪੰਪ ਦੇ ਲਾਉਂਦਾ ਕੰਪਨੀ ਫਿਟਿੰਗ, ਜਿਵੇਂ ਪੰਪ ਆ, ਪੰਪ ਵਾਲੇ ਕੰਪਨੀ 'ਚ ਜਾ ਕੇ ਖਲਵਾਉਂਦੇ ਆ, ਉਹੀ ਪਿੱਛੇ ਭੇਜਦੇ ਆ, ਉਹੀ ਕਰਵਾ ਕੇ ਲਾ ਦਿੰਦੇ ਆ ਬਸ।
ਅੱਛਾ,
ਬਾਕੀ ਕੋਈ ਮਕੈਨਿਕ ਹੈ ਨਹੀਂਗਾ, ਜਿਵੇਂ ਆਪਣੇ ਕੋਈ ਦੁਕਾਨ ਮਕੈਨਿਕ ਹੈ ਨਹੀਂਗਾ, ਰਿਪੇਅਰ ਵਾਲਾ ਹੈ ਨਹੀਂਗਾ।
ਵੀ ਮਕੈਨਿਕ ਜਿਵੇਂ ਰਿਪੇਅਰ ਵਾਲਾ ਹੈ ਨਹੀਂ
100 100 200 200 ਕਿਲੋਮੀਟਰ ਤੱਕ ਹੈ ਨਹੀਂ
ਤੇ ਤੁਹਾਡੇ
ਹਾਂ,
ਮਿਸਤਰੀ, ਹੈ ਨਹੀਂ ਕੋਈ ਯਾਰ ਉੱਥੇ।
ਵੀ ਖਾਲੀ ਏਰੀਆ।
ਹਾਂ, ਖਾਲੀ ਏਰੀਆ।
ਖਾਲੀ ਏਰੀਆ ਜਿਵੇਂ
ਹੁਣ ਆ 150 ਕਿਲੋਮੀਟਰ ਜਾ ਕੇ ਪੰਪ ਖੁਲਾਇਆ, ਉੱਥੋਂ ਪੰਪ ਖੁਲਾ ਕੇ ਫੇਰ ਲਿਆਂਦਾ।
ਹਾਂ,
ਇਹ ਲਿਆ
150 ਕਿਲੋਮੀਟਰ ਤੁਸੀਂ ਟਰੈਕਟਰ ਚਲਾ ਕੇ ਪਹਿਲਾਂ ਲਿਆਂਦਾ,
ਚਲਾ ਕੇ ਲਿਆਂਦਾ,
ਹਾਂ, ਉਹ ਚਲਾਇਆ,
ਫਿਰ ਪੰਪ ਖਲਾਇਆ।
ਫਿਰ ਪੰਪ ਖੁਲਾਇਆ,
ਫਿਰ ਟਰੈਕਟਰ ਉੱਥੇ ਖੜਾ ਕਰਕੇ ਫਿਰ ਉੱਥੋਂ ਬੱਸ ਫੜੀ।
ਫਿਰ ਉੱਥੋਂ ਬੱਸ ਫੜੀ, ਫਿਰ ਬੀਕਾਨੇਰ, ਬੀਕਾਨੇਰ ਤੋਂ ਫਿਰ ਆਇਆ ਇੱਧਰ ਹਨੂੰਮਾਨਗੜ੍ਹ, ਸੂਰਤਗੜ੍ਹ।
ਬੀਕਾਨੇਰ, ਹਾਂ ਬਹੁਤ ਦੂਰ ਹੈ ਯਾਰ, ਇਹ ਟਰੈਕਟਰ ਟਰਾਲੀ ਤੇ ਗਏ ਉਦੋਂ ਬੀਕਾਨੇਰ ਰਾਸਤੇ 'ਚ ਆਏ।
ਹੂੰ
ਬਹੁਤ ਸੋਹਣਾ ਸ਼ਹਿਰ ਆ ਉਹ ਵੀ,
ਹਾਂ,
ਹੂੰ ਬੀਕਾਨੇਰ ਤਾਂ ਵਧੀਆ ਸ਼ਹਿਰ।
ਹਨਾ, ਸੋਹਣਾ।
ਹਾਂ, ਬਹੁਤ ਸੋਹਣਾ।
ਹਾਂ, ਖਾਣ ਪੀਣ ਨੂੰ ਚੰਗਾ ਉੱਥੇ।
ਨਹੀਂ ਨਹੀਂ, ਵਧੀਆ ਉੱਧਰ ਖਾਣ ਪੀਣ ਦਾ ਸਾਰਾ ਵਧੀਆ ਜੀ, ਉੱਧਰ ਦੇਸੀ ਖਾਣਾ ਵਧੀਆ।
ਹਾਂ ਹਾਂ
ਦੇਸੀ ਖਾਣਾ।
ਖਾਣ ਰਾਜਸਥਾਨੀ ਖਾਣਾ ਉੱਧਰਲੀ ਸਾਈਡ ਹੀ ਮਿਲਦਾ।
ਹਾਂ, ਘੈਂਟ।
ਹੂੰ।
ਮਾਹੌਲ ਕਿੱਦਾਂ ਬਾਈ ਉਧਰ?
ਮਾਹੌਲ ਤਾਂ ਚੰਗਾ ਬਈ, ਸ਼ਾਂਤ ਏਰੀਆ, ਵਧੀਆ ਏਰੀਆ।
ਮਾਹੌਲ ਚੰਗਾ ਹੈ ਜੀ, ਵਧੀਆ।
ਵਧੀਆ।
ਹਾਂ,
ਉਧਰ ਪਾਣੀ ਜੇ ਆਪਣੇ ਪੰਜਾਬ ਵਾਂਗੂ ਬੋਰ ਕਰਨਾ ਹੋਵੇ, ਉਹ ਕਿੱਦਾਂ ਵਾ?
ਬੋਰ ਤਾਂ ਵੇਖੋ ਉਧਰ ਚੱਲਦੇ ਆ ਬੋਰ, ਜੀਰਾ ਬੋਰਾਂ ਦੇ ਪਾਣੀ ਦਿੰਦਾ, ਬਾਕੀ ਨਹਿਰ ਦਾ ਪਾਣੀ ਹੈ ਨਹੀਂ, ਨਹਿਰ ਨਾ ਹੀ ਨਹਿਰਾਂ ਹੈਗੀਆਂ ਉਧਰ।
ਹੂੰ। ਨਹਿਰਾਂ ਜਿਵੇਂ ਆਪਣੇ
ਬੋਰ ਦਾ 2 ਇੰਚੀ ਪਾਣੀ ਹੈ, 2, 2.5, 3 ਬਸ।
2 ਇੰਚ ਇੰਨਾ,
ਹਾਂ, ਇੰਨਾ ਹੀ ਆ, ਪ੍ਰੈਸ਼ਰ ਦਾ ਪਾਣੀ ਹੈ 2, 2.5 ਇੰਚੀ, ਉਹਦੇ ਨਾਲ ਡ੍ਰਿਪ ਨਾਲ ਹੁੰਦਾ, ਫੁਆਰਿਆਂ ਨਾਲ।
ਫਿਰ ਤਾਂ ਫੁਹਾਰਾ ਸਿਸਟਮ ਹੀ ਹੋ ਗਿਆ।
ਹਾਂ, ਫੁਆਰਾ ਸਿਸਟਮ ਹੀ ਹੈ ਸਾਰਾ, ਸਾਰਾ ਫੁਆਰਾ ਸਿਸਟਮ।
ਸਾਰਾ ਭਾਰਾ ਸਿਸਟਮ।
ਪੱਥਰ ਇਲਾਕਾ ਨਾਲੇ।
ਨਹੀਂ, ਉੱਥੇ ਸਾਰਾ ਓਕੇ ਹੋ ਜਾਂਦਾ ਪੂਰਾ।
ਹਾਂ ਜਮਾ।
ਫਸਲਾਂ ਕਿਹੜੀਆਂ ਕਿਹੜੀਆਂ ਹੁੰਦੀਆਂ? ਜੀਰਾ ਤੇ ਹੋਰ ਕਿਹੜੀ ਕਿਆ?
ਆ ਜਿਹੜੀ ਗਰਮੀ ਵਾਲੀ ਫਸਲ ਕਰ ਲਓ, ਨਰਮਾ, ਬਾਜਰਾ, ਗੁਆਰ, ਮੂੰਗੀ ਵੀ ਹੋ ਜਾਂਦੀ ਹੈ, ਵਧੀਆ ਹੋ ਜਾਂਦੀ ਹੈ।
ਹੂੰ
ਫਿਰ ਸਿਆਲੀ ਫਸਲ ਹੋ ਗਈ, ਸਰੋਂ ਵੀ ਹੁੰਦੀ ਹੈ।
ਹੂੰ।
ਜੀਰਾ ਤੇ ਸਰੋਂ, ਕਣਕ, ਇਹ ਤਿੰਨ ਹੀ ਫਸਲਾਂ ਹੁੰਦੀਆਂ।
ਚਲੋ ਆਪਾਂ ਬਿੱਟੂ ਭਾ ਦੀ ਗੱਲ ਕਰਦੇ ਪਏ ਸੀ ਆਪਾਂ ਨੂੰ, ਚਲੋ ਵੀਰਾਂ ਦਾ ਰਿਵਿਊ ਲੈਣਾ ਵੀ ਚੰਗਾ। ਤੇ ਹੁਣ ਇੱਥੋਂ ਜਿਵੇਂ ਤੁਸੀਂ ਤੁਰ ਪਏ, ਹੁਣ ਕਦੋਂ ਜਾਓਗੇ ਤੁਸੀਂ ਵਾਪਸ?
ਹੂੰ। ਆ ਤਾਂ ਪੰਪ ਕਰਦੇ ਜਾਵਾਂਗੇ।
ਫਿਰ ਇੱਥੋਂ ਸਿੱਧੇ ਕਿੱਥੇ ਜਾਣਾ ਪਹਿਲਾਂ? ਵੀਰੇ ਕੋਲੇ,
ਹਾਂ, ਪੀਲੀ ਉੱਥੇ ਰਾਤ ਰਵਾਂਗੇ।
ਹਾਂ, ਪੀਲੀ ਬੰਗਾ, ਹਨੂੰਮਾਨਗੜ੍ਹ,
ਉੱਥੇ ਰਾਤ ਰੁਕੋਗੇ, ਫਿਰ ਉਦੋਂ ਗਾਂਹ ਵੀਰਾ ਫਿਰ ਚੱਲ ਜੂ,
ਹੂੰ। ਹਾਂ,
ਫਿਰ ਅੱਗੇ ਜਾਊਂਗਾ,
ਫਿਰ ਉੱਥੇ ਜਾਊਗਾ ਵੀਰਾ ਟਰੈਕਟਰ ਕੋਲੇ, ਟਰੈਕਟਰ ਤੋਂ ਪੰਪ ਕਸਾ ਕੇ।
ਟਰੈਕਟਰ ਕੋਲੇ ਉੱਥੋਂ ਫਿਰ 150 ਕਿਲੋਮੀਟਰ ਘਰੇ ਘਰੇ।
ਫਿਰ 150 ਕਿਲੋਮੀਟਰ ਘਰੇ ਜਾਊਂਗਾ।
ਬੱਲੇ ਉਹ ਤੇਰੇ ਯਾਰ, ਕੋਈ ਨਹੀਂ, ਵਾਹਿਗੁਰੂ ਮਿਹਰ ਕਰੇ। ਆਪਾਂ ਤਾਂ ਯਕੀਨ ਆ, ਚਲੋ ਵਧੀਆ ਚੱਲੇ ਹਨਾ ਤੁਹਾਡਾ, ਬਾਬੇ ਦੀ ਮਿਹਰ ਨਾਲ ਸੋਹਣਾ ਚੱਲੇ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਉਹਨੇ ਕਿੰਨੇ ਕਿੰਨੇ ਸੀਸੀ ਜੋ ਵੀ ਹਿਸਾਬ ਕਿਤਾਬ ਹੈਗਾ, ਕੀ ਪਾਇਆ ਕੀ।
ਹਾਂ,
ਸੱਚ ਮੈਨੂੰ ਇਹ ਦੱਸ, ਜਿਵੇਂ ਤੁਸੀਂ ਇੱਥੇ ਆਏ ਹੋ, ਤੁਹਾਡੇ ਤੋਂ ਕੋਈ ਲੁਕੋ ਕੇ ਤਾਂ ਨਹੀਂ ਪਾਇਆ? ਮੈਂ ਪਹਿਲਾਂ ਵੈਸੇ ਤਾਂ ਪੁੱਛ
ਨਾ ਨਾ, ਖੁੱਲੇ ਜਮਾਂ ਸਰੇਆਮ।
ਸ਼ਰੇਆਮ ਇੱਥੇ ਬਹਿ ਕੇ ਵੇਖਿਆ ਨਾ ਤੁਸੀਂ
ਹਾਂ, ਵੇਖ ਕੇ
ਵੀ ਜੋ ਪਾਇਆ ਇੱਥੇ ਤੁਹਾਡੇ।
ਜੋ ਪਾਇਆ ਸਾਹਮਣੇ ਪਾਇਆ।
ਹਾਂ, ਇਹ ਕਹਿਣ ਦਾ ਮਤਲਬ ਇਹ ਆ ਵੀ ਤੁਹਾਨੂੰ ਕਿਤੇ ਪਾਸੇ ਤਾਂ ਨਹੀਂ ਪਾਇਆ।
ਨਾ ਨਾ, ਪਾਸੇ ਨਹੀਂ ਪਾਇਆ। ਸਾਨੂੰ ਤਾਂ ਪਹਿਲਾਂ ਹੀ ਆਖਦਾ ਵੀ ਉੱਤੇ ਖੜ ਕੇ ਵੇਖੋ ਤੁਸੀਂ।
ਹਾਂ ਹਾਂ, ਜਿਹੜੀ ਚੀਜ਼ ਕੋਈ ਸਵਾਦ ਹੀ ਤਾਂ ਆਉਂਦਾ ਵੀ ਪਤਾ
ਹਾਂ ਹਾਂ, ਸਵਾਦ ਹੀ ਤਾਂ ਹੈ ਨਾ, ਪਤਾ ਤਾਂ ਲੱਗੇ, ਸਾਨੂੰ ਵੀ ਪਤਾ ਲੱਗੇ ਵੀ ਕੀ ਕੀ ਚੀਜ਼ ਪਾਈ ਹੈ। ਮੈਂ ਤਾਂ ਹਾਂ
ਸਾਡੀ ਚੀਜ਼ ਤੋਂ ਕਿਹੜੀ ਕੱਢੀ ਆ ਤੇ ਕਿਹੜੀ ਪਾਈ ਆ।
ਪਹਿਲਾਂ।
ਮੈਂ ਤਾਂ ਕੰਮ ਕਰਦੇ ਨੇ ਵੀਡੀਓ ਹੋਰ ਬਣਾਈ ਹੈ, ਨਹੀਂ ਤਾਂ ਮਿਸਤਰੀ ਦਾ ਬੰਦਾ ਹੁੰਦਾ ਮਿੰਟ 'ਚ ਟੋਕ ਦਿੰਦਾ।
ਹਾਂ, ਤੁਸੀਂ ਵੀ ਬਣਾਈ ਆ,
ਕਹਿ ਵੀ ਬੈਠ ਜਾਓ ਬਈ ਪਾਸੇ।
ਹਾਂ,
ਹਾਂ, ਇਹ ਕਹਿੰਦੇ ਬਈ ਪਾਸੇ ਬੈਠ ਜਾਓ ਤੁਸੀਂ, ਕੰਮ ਕਰੀ ਜਾਂਦਾ ਮੈਂ, ਤੁਸੀਂ ਉੱਤੇ ਨਾ ਵੜੋ।
ਤੁਸੀਂ ਵੀ ਬਣਾਈ ਆ ਹਨਾ? ਹਾਂ, ਤੁਸੀਂ ਬਣਾਈ ਨਾ ਸਾਰੀ।
ਹਾਂ ਹਾਂ।
ਬਸ ਆਹੀ ਗੱਲ ਮੈਂ ਉਦੋਂ ਵੀ ਕਹੀ ਸੀ।
ਹੂੰ।
ਤੇ ਚਲੋ ਆਪਾਂ ਲੈਂਦੇ ਹੁਣ ਆਗਿਆ। ਇਹ ਸੀਗੇ ਵੀਰੇ ਮੇਰੇ ਰਾਜਸਥਾਨ ਤੋਂ, ਰਾਜਸਥਾਨ ਆਪਣੇ ਤੋਂ ਐਂਡ ਤੇ, ਰਾਜਸਥਾਨ ਦਾ ਵੀ ਐਂਡ ਹੈ ਹਨਾ,
ਐਂਡ ਹੀ ਆ ਉਧਰ, ਜੈਸਲਮੇਰ ਦਾ ਐਂਡ ਹੀ ਆ।
ਪਾਕਿਸਤਾਨ ਬਾਰਡਰ ਲੱਗ ਜਾਂਦਾ ਨਾਲ ਲੱਗਦਾ।
ਪਾਕਿਸਤਾਨ ਬਾਰਡਰ ਲੱਗ ਜਾਂਦਾ।
ਹਾਂ, ਬਾਰਡਰ ਆ ਜਾਂਦਾ।
ਤੁਹਾਡੇ ਹੁਣ ਬਾਰਡਰ ਦਾ ਏਰੀਆ ਕੀ ਸਾਥੀ ਯਾਰ, ਬਾਰਡਰ ਕਿਵੇਂ ਚੱਲਦਾ ਹੁਣ
ਹਾਂ, ਬਾਰਡਰ ਠੀਕ ਹੈ ਕੰਮ ਉਧਰ ਠੰਡਾ ਹੀ ਆ ਉਧਰ, ਕੋਈ ਇੰਨਾ ਹੈਗਾ।
ਉਧਰ? ਕੋਈ ਚੱਕਰ ਨਹੀਂ। ਤੇ ਬਿੱਟੂ ਬਾਈ ਦਾ ਨੰਬਰ ਚੱਲਦਾ ਹੀ ਪਿਆ, ਜਿਹੜੇ ਵੀਰਾਂ ਨੇ ਬਿੱਟੂ ਬਾਈ ਤੋਂ ਪੰਪ ਕਰਾਉਣਾ। ਇਹ ਤਾਂ ਵੀਰੇ ਆਏ ਸੀ ਜੈਸਲਮੇਰ ਤੋਂ, ਤੇ ਬਿੱਟੂ ਬਾਈ ਪੰਪ ਕਰੀ ਜਾਂਦਾ, ਰੌਲਾ ਰੱਪਾ ਚੱਲੀ ਜਾਂਦਾ, ਕਿਉਂਕਿ ਉਹਨੂੰ ਕੋਈ ਲੈਣਾ ਦੇਣਾ ਨਹੀਂ। ਤੇ ਵੀਡੀਓ ਬਣਦੀ ਹੈ, ਕਿਉਂਕਿ ਉਹਦੀ ਅੱਗੇ ਵੀ ਧੱਕੇ ਨਾਲ ਬਣਾਈ ਤੇ ਅੱਜ ਵੀ ਧੱਕੇ ਨਾਲ ਹੀ ਬਣਾਈ ਭਰਾਵਾ, ਸਿੱਧੀ ਜੀ ਗੱਲ ਏ। ਤੇ ਪੰਪ ਵੀਰਾਂ ਨੂੰ ਕਰਕੇ ਤੇ ਆਪਾਂ ਭੇਜਦੇ ਹਾਂ। ਤੇ ਜੇ ਕਿਸੇ ਵੀਰ ਨੇ ਪੰਪ ਕਰਾਉਣਾ, ਬਿੱਟੂ ਬਾਈ ਦਾ ਨੰਬਰ ਦਿੱਤਾ ਹੋਇਆ। ਤੇ ਮੇਰਾ ਵੀਰ ਐਵੇਂ ਤੰਗ ਨਾ ਕਰਿਆ ਕਰੋ, ਜਿਹਨੇ ਕਰਾਉਣਾ ਉਹੀ ਫੋਨ ਕਰਿਆ ਕਰੋ। ਤੇ ਦੋ ਅੱਗੇ ਵੱਧ ਘੱਟ ਸ਼ਬਦ ਲਈ ਮਾਫੀ ਆ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ।